ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ ਤੁਹਾਡੀ ਕਚਹਿਰੀ 'ਚ, ਇਹ ਪਤੀ ਗਿਆ ਹੁੰਦਾ ਪਰਦੇਸ, ਤਾਂ ਉਹ ਸੱਸ ਨੂੰ ਕਹਿੰਦੀ, "ਮੈਂ ਕਿਹਦੇ ਵੱਲ ਦੇਖ ਕੇ ਜੀਵਾਂ?" ਉਹ ਕਹਿੰਦੀ, "ਤੇਰਾ ਦਿਓਰ ਹੈਗਾ, ਉਹਦੇ ਨਾਲੋਂ ਵੀ ਸੋਹਣਾ।" ਉਹ ਕਹਿੰਦੀ, "ਅੱਗੇ ਤੋਂ ਨਾ ਮੈਨੂੰ ਕਹੀਂ, ਐਤਕੀਂ ਤਾਂ ਮੈਂ ਤੇਰੀ ਗੱਲ ਸੁਣ ਲਈ।" ਕਹਿੰਦੀ, "ਅੱਗੇ ਵਾਸਤੇ ਕਹੇਂਗੀ ਤਾਂ ਮੈਂ ਸਹਿਣਾ ਨਹੀਂ।" ਸੋ ਬਹੁਤੀ ਵਿਆਖਿਆ ਕਰਨ ਦੀ ਲੋੜ ਨਹੀਂ, ਮੈਨੂੰ ਪਤਾ ਤੁਹਾਨੂੰ ਪਸੰਦ ਆਊਗਾ ਗੀਤ। ਤੁਸੀਂ ਆਪ ਹੀ ਸਮਝੋਗੇ ਗੀਤ ਸੁਣ ਕੇ ਵੀ ਕੀ ਹੈ ਵਿੱਚ ਕਿਹਾ ਗਿਆ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਾਉਣ ਮਹੀਨੇ ਸੱਸੂ ਡੇਕਾਂ ਨੇ ਫੁੱਲੀਆਂ, ਫੁੱਲ ਖਿੜੇ ਗੁਲਨਾਰੀ ਨੀ ਬੇਦਰਦਣੇ, ਫੁੱਲ ਖਿੜੇ ਗੁਲਨਾਰੀ। ਪੁੱਤ ਤਾਂ ਤੇਰਾ ਸੱਸੂ ਰਾਜੇ ਦਾ ਨੌਕਰ, ਕੀਹਦੇ ਵੱਲ ਵੇਖ ਕੇ ਜੀਵਾਂ ਨੀ ਬੇਦਰਦਣੇ, ਕੀਹਦੇ ਵੱਲ ਵੇਖ ਕੇ ਜੀਵਾਂ। ਦੇਵਰ ਤਾਂ ਤੇਰਾ ਨੂੰਹੇ ਉਹਦੇ ਨਾਲੋਂ ਸੋਹਣਾ, ਉਹਦੇ ਵੱਲ ਦੇਖ ਕੇ ਜੀਵੇਂ ਨੀ ਬੇਦਰਦਣੇ, ਉਹਦੇ ਵੱਲ ਵੇਖ ਕੇ ਜੀਵੇਂ। ਅੱਜ ਸੱਸੂ ਸਾਨੂੰ ਇਹ ਗੱਲ ਆਖੀ ਸੋ ਆਖੀ, ਫੇਰ ਕਦੇ ਵੀ ਨਾ ਕਹਿਣਾ ਨੀ ਬੇਦਰਦਣੇ, ਫੇਰ ਅਸਾਂ ਨਹੀਂਓ ਸਹਿਣਾ। ਕਦੀਓ ਨਾ ਭੇਜਿਆ ਸਿੰਘ ਜੀ ਸੁੱਖ ਦਾ ਸੁਨੇਹਾ, ਕਦੀਓ ਨਾ ਭੇਜੀਆਂ ਚਿੱਠੀਆਂ ਵੇ ਬੇਦਰਦੀਆ, ਕਦੀਓ ਨਾ ਭੇਜੀਆਂ ਚਿੱਠੀਆਂ। ਕੀਹਦੇ ਹੱਥ ਭੇਜਾਂ ਗੋਰੀਏ ਸੁੱਖ ਦਾ ਸੁਨੇਹਾ, ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ ਨੀ ਬੇਦਰਦਣੇ, ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ।
ਆਉਂਦੇ ਜਾਂਦੇ ਸਿੰਘ ਜੀ ਸੁੱਖ ਵੇ ਸੁਨੇਹਾ, ਡਾਕੀਂ ਤਾਂ ਪਾ ਦਿਓ ਚਿੱਠੀਆਂ ਵੇ ਬੇਦਰਦੀਆ, ਡਾਕੀਂ ਤਾਂ ਪਾ ਦਿਓ ਚਿੱਠੀਆਂ। ਲਿਖਣੇ ਨੂੰ ਹੈ ਨੀ ਗੋਰੀਏ ਹੱਟੀਆਂ ਤੇ ਕਾਗਜ਼, ਲਿਖਣੇ ਨੂੰ ਹੈ ਨਾ ਸਿਆਹੀ ਨੀ ਬੇਦਰਦਣੇ, ਲਿਖਣੇ ਨੂੰ ਹੈ ਨਾ ਸਿਆਹੀ। ਗੱਡ ਲਦਾਵਾਂ ਸਿੰਘ ਜੀ ਕੋਰਾ ਤਾਂ ਕਾਗਜ਼, ਖੂਹਾ ਭਰਾਵਾਂ ਸਿਆਹੀ ਵੇ ਬੇਦਰਦੀਆ, ਖੂਹਾ ਭਰਾਵਾਂ ਸਿਆਹੀ। ਟਲ ਪਰਛਾਵੇਂ ਸੱਸੂ ਚਰਖਾ ਜੋ ਡਾਹਿਆ, ਚਿੱਠੀ ਰਾਂਝੇ ਦੀ ਆਈ ਨੀ ਬੇਦਰਦਣੇ, ਨੈਣਾਂ ਨੇ ਕਿਣ ਮਿਣ ਲਾਈ। ਤੁਸੀਂ ਕਿਉਂ ਰੋਂਦੇ ਮੇਰਿਓ ਨੈਣੋਂ ਵੇ ਗੂੜਿਓ, ਰਾਂਝਾ ਤਾਂ ਪੁੱਤ ਵੇ ਪਰਾਈ ਵੇ ਬੇਦਰਦੀਆ, ਰਾਂਝਾ ਤਾਂ ਪੁੱਤ ਵੇ ਪਰਾਈ।